ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Jagtar Singh Sidhu। ਅੱਜ ਗੱਲ ਕਰਦੇ ਹਾਂ ਪੰਜਾਬ ਦੇ ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ ਬਾਰੇ, ਕਿਉਂਕਿ ਤੁਹਾਨੂੰ ਪਤਾ ਵੀ ਕਾਫੀ ਸਮੇਂ ਤੋਂ ਜੋ ਮੁਲਾਜ਼ਮ ਜਥੇਬੰਦੀਆਂ ਨੇਗੀਆਂ, ਆਪਣੇ ਵਿਭਾਗੀ ਜਥੇਬੰਦੀਆਂ ਦੇ ਤੌਰ 'ਤੇ ਵੀ ਅਤੇ ਸਮੂਹਿਕ ਜਥੇਬੰਦੀਆਂ ਰਲ ਮਿਲ ਕੇ ਵੀ, ਚਾਹੇ ਉਹ 'ਚ ਫੈਡਰੇਸ਼ਨ ਹੋਈ, ਮੁਲਾਜ਼ਮ ਸਾਂਝਾ ਮੋਰਚਾ ਅਤੇ ਕਾਫੀ ਜਥੇਬੰਦੀਆਂ ਰਲ ਕੇ, ਕਾਫੀ ਮਹਿਕਮਿਆਂ ਦੀ ਜਥੇਬੰਦੀਆਂ, ਉਹ ਵੀ ਸਰਕਾਰ ਤੋਂ ਮੰਗ ਕਰ ਰਹੀਆਂ ਨੇਗੀਆਂ ਆਪਣੀਆਂ ਮੰਗਾਂ ਮਨਵਾਉਣ ਦੇ ਪ੍ਰਤੀ, ਚਾਹੇ ਉਹ ਲੋਕ ਸਭਾ ਚੋਣਾਂ ਹੋਣ 2019 ਦੀਆਂ, ਚਾਹੇ ਉਹ ਤੋਂ ਬਾਅਦ ਹੋਵੇ, ਜਾਂ ਫਿਰ ਹੁਣ ਹਾਲ ਹੀ ਵਿੱਚ ਜੋ ਚੋਣਾਂ ਹੋ ਰਹੀਆਂ ਨੇ ਜਿਮਨੀ ਚੋਣਾਂ 4, ਉਹਨਾਂ ਦੀ ਗੱਲ ਹੋਵੇ, ਅਤੇ ਮੁਲਾਜ਼ਮ ਪੂਰੇ ਜ਼ੋਰ ਸ਼ੋਰ ਨਾਲ ਜੋ ਆਪਣਾ ਜੋ ਮੰਗਾਂ ਨੇ ਉਠਾਉਂਦੇ ਨੇਗੇ। ਜੇ ਮੈਂ ਗੱਲ ਕਰਾਂ ਮੁੱਖ ਮੰਗਾਂ ਬਾਰੇ, ਪਹਿਲੀ ਮੰਗ ਤਾਂ ਹੈ ਜੋ ਪੁਰਾਣੀ ਪੈਨਸ਼ਨ ਦੀ ਬਹਾਲੀ ਵਾਸਤੇ, ਜਿਹਦੇ ਵਿੱਚ 2 ਲੱਖ ਮੁਲਾਜ਼ਮ ਆਉਂਦਾ ਹੈ, ਉਹ ਨਹੀਂ ਬਹਾਲ ਹੋ ਰਹੀ ਪੁਰਾਣੀ ਪੈਨਸ਼ਨ ਸਕੀਮ। ਜਦੋਂ ਕਿ 18 ਨਵੰਬਰ 2022 ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਪੱਤਰ ਜਾਰੀ ਕੀਤਾ ਸੀਗਾ ਕਿ ਇਹ ਪੈਨਸ਼ਨ ਸਕੀਮ ਪੁਰਾਣੀ ਬਹਾਲ ਹੋ ਗਈ ਹੈ, ਪਰ ਉਹ ਝੂਠਾ ਨਿਕਲਿਆ, ਅਧੂਰਾ ਨਿਕਲਿਆ ਅਤੇ ਉਹ ਬਿਲਕੁਲ ਸੱਚ ਨਹੀਂ ਸੀਗੀ। ਜਦੋਂ ਕਿ ਕਾਂਗਰਸ ਦੀਆਂ 2-3 ਸੂਬਿਆਂ ਸਰਕਾਰਾਂ ਨੇ, ਉਹਨਾਂ ਨੇ ਪੁਰਾਣੀ ਪੈਨਸ਼ਨ ਸਕੀਮ ਆਪਣੇ ਵਾਅਦੇ ਮੁਤਾਬਕ ਪੂਰੀ ਕਰ ਦਿੱਤੀ ਹੈ। ਤੋ ਆਮ ਆਦਮੀ ਪਾਰਟੀ ਦਾ ਇਹ ਵੱਡਾ ਗਰੰਟੀ ਸੀ, ਵਾਅਦਾ ਸੀ, ਇਹ ਪੂਰਾ ਨਹੀਂ ਹੋਇਆ। ਅਤੇ ਇੱਕ ਪੱਤਰ ਜਾਰੀ ਹੋ ਗਿਆ ਸੀ 15/1/15 ਨੂੰ, ਉਹਦੇ ਵਿੱਚ ਕੀ ਸੀਗਾ ਵੀ ਜੋ ਮੁਲਾਜ਼ਮਾਂ ਦਾ ਪ੍ਰੋਬੇਸ਼ਨ ਪੀਰੀਅਡ ਸੀਗਾ 2 ਸਾਲ ਹੁੰਦਾ ਸੀ ਪਹਿਲਾਂ ਪਰਖ ਅਧੀਨ ਸਮਾਂ, ਉਹ 3 ਸਾਲ ਕਰ ਦਿੱਤਾ ਗਿਆ। ਅਤੇ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਵੀ ਲੜ ਰਹੀਆਂ ਨੇਗੀਆਂ, ਕਹਿੰਦੇ ਵੀ ਇਹ 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੋਵੇ, ਅਤੇ ਉਹ ਵੀ ਮੰਗ ਹੈ। ਅਤੇ ਅਗਲੀ ਹੈ ਮੰਗ ਜੋ 1/1/2016 ਤੋਂ 30/7/2021 ਤੱਕ ਦਾ ਜੋ ਛੇਵੇਂ ਪੇ ਕਮਿਸ਼ਨ ਦਾ ਜੋ ਏਰੀਅਰ ਹੈ, ਜੋ ਕਿ 12,800 ਕਰੋੜ ਬਣਦਾ ਹੈ, ਉਹ ਵੀ ਸਰਕਾਰ ਨੇ ਅਜੇ ਦੱਬ ਰੱਖਿਆ ਹੈ। ਅਤੇ ਇਸ ਤਰ੍ਹਾਂ ਹੀ ਲਗਭਗ ਇੰਨਾ ਹੀ ਜੋ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਦਾ ਬਕਾਇਆ ਹੈ, ਡੀਏ ਦਾ ਬਕਾਇਆ, ਤਕਰੀਬਨ ਉਹ 260-65 ਮਹੀਨਿਆਂ ਦਾ ਬਣਦਾ, ਵੱਧ ਹੀ ਬਣਦਾ, ਅਤੇ ਉਹ ਵੀ ਕਾਫੀ ਜੋ ਰਕਮ ਹੈ ਉਹ ਵੀ ਗੌਰਮੈਂਟ ਕੰਨੀ ਮੁਲਾਜ਼ਮਾਂ ਦੀ ਰਹਿੰਦੀ ਹੈ। ਅਤੇ ਬਾਕੀ 2020 ਤੋਂ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਸਕੇਲ ਸੀਗਾ ਉਹ ਸੈਂਟਰ ਨਾਲ ਜੋੜ ਦਿੱਤਾ ਗਿਆ ਹੈ, ਅਤੇ ਉਹ ਵੀ ਮੰਗ ਹੈ। ਅਤੇ ਵੱਖ ਵੱਖ ਵਿਭਾਗਾਂ ਦੇ ਜੋ ਤਕਰੀਬਨ 37 ਜੋ ਭੱਤੇ ਨੇਗੇ ਉਹ ਕੱਟ ਲਏ ਗਏ ਹਨ, ਜਦੋਂ ਕਿ ਪੇ ਕਮਿਸ਼ਨ ਨੇ ਇਹਨਾਂ ਭੱਤਿਆਂ 'ਚ ਵਾਧਾ ਕਰਿਆ ਸੀ, ਕਰਨ ਦਾ ਜੋ ਤਜਵੀਜ਼ ਰੱਖੀ ਸੀਗੀ, ਪਰ ਸਰਕਾਰ ਨੇ ਏਰੀਅਰ ਜਾਂ ਭੱਤੇ ਇਹ ਬੰਦ ਕਰ ਰੱਖੇ ਹੋਏ ਨੇ, ਕਹਿੰਦੇ ਅਜੇ ਇਹਦੇ ਬਾਰੇ ਵਿਚਾਰ ਹੋ ਰਿਹਾ। ਅਤੇ ਹਾਲ ਹੀ ਵਿੱਚ ਜੋ ਘਟਨਾਕ੍ਰਮ ਵਾਪਰਿਆ ਸੀਗਾ, ਖਾਸ ਤੌਰ 'ਤੇ ਜੋ ਪੈਨਸ਼ਨਰ ਸੀਗੇ, ਸੇਵਾ ਮੁਕਤ ਮੁਲਾਜ਼ਮ ਨੇਗੇ, ਕਿਉਂਕਿ ਪੰਜਾਬ 'ਚ ਲਗਭਗ 4 ਲੱਖ ਪੈਨਸ਼ਨਰ ਨੇ ਅਤੇ 3 ਲੱਖ ਤੋਂ ਜ਼ਿਆਦਾ ਜੋ ਮੁਲਾਜ਼ਮ ਨੇਗੇ ਜੋ ਸਰਵਿਸ ਕਰਦੇ ਨੇ, ਅਤੇ ਇਸ ਤਰ੍ਹਾਂ ਫਿਰ ਇਹਨਾਂ ਨੇ ਕੋਰਟ ਵਿੱਚ ਵੀ ਕੇਸ ਗਿਆ ਸੀਗਾ ਇਹ, ਅਤੇ ਕੋਰਟ ਨੂੰ ਸਰਕਾਰ ਨੇ ਇਹ ਆ ਕੇ ਆਖਿਆ ਸੀਗਾ ਕਿ ਅਸੀਂ 2031 ਤੱਕ ਜੋ ਮੁਲਾਜ਼ਮਾਂ ਦੀਆਂ ਮੰਗਾਂ ਨੇਗੀਆਂ ਇਹ ਜੋ ਨਿਪਟਾਰਾ ਕਰਾਂਗੇ। ਜਦੋਂ ਕਿ ਕਿੰਨੀ ਹਾਸੋਹੀਣੀ ਗੱਲ ਹੈ ਕਿ ਸਰਕਾਰ ਦਾ ਜੋ ਕਾਰਜਕਾਲ ਹੈ 2027 'ਚ ਪੂਰਾ ਹੋ ਰਿਹਾ ਹੈ ਅਤੇ ਕੋਰਟ ਵਿੱਚ ਜਵਾਬ ਇਹ ਦੇ ਰਿਹਾ ਸਰਕਾਰ ਕਿ ਅਸੀਂ 2031 ਤੱਕ ਇਹ ਬਕਾਏ ਦੇ ਦੇਵਾਂਗੇ, ਜਦੋਂ ਕਿ 2027 ਤੋਂ ਬਾਅਦ ਪਤਾ ਨਹੀਂ ਸਰਕਾਰ ਕਿਹਦੀ ਆਉਣੀ ਆ। ਤੋ ਫਿਰ ਕੋਰਟ ਨੇ ਇੱਕ ਤਰ੍ਹਾਂ ਦੀ ਫਟਕਾਰ ਪਾਈ ਹੈ ਕਿ ਇਹ ਠੀਕ ਨਹੀਂ, ਇਹ ਜੋ ਤੁਹਾਡਾ ਜੋ ਬਿਆਨੀਆ ਹੈ ਠੀਕ ਨਹੀਂ ਹੈ। ਤੁਸੀਂ ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਜੋ ਨਿਪਟਾਰਾ ਕਰਨ ਦਾ ਜੋ ਉਹਨਾਂ ਦੇ ਹੱਕ ਵਿੱਚ ਜਾਂਦਾ ਹੈ ਉਹ ਤਰੀਕਾ ਅਪਣਾਓ। ਸੋ ਹੁਣ ਵੇਖਦੇ ਹਾਂ ਕਿ ਸਰਕਾਰ ਨੇ ਇੱਕ ਇਹ ਤਜਵੀਜ਼ ਪੇਸ਼ ਕੀਤੀ ਹੈ ਕਿ ਅਸੀਂ 5 ਸਾਲ ਦੇ ਅੰਦਰ ਅੰਦਰ ਜੋ ਮੁਲਾਜ਼ਮਾਂ ਦੀਆਂ ਮੰਗਾਂ ਨੇਗੀਆਂ ਜੋ ਉਹਨਾਂ ਨੂੰ ਅਸੀਂ ਪੂਰੀਆਂ ਕਰਾਂਗੇ। ਸੋ ਉਹ ਵੀ 5 ਸਾਲਾਂ ਦਾ ਸਮਾਂ ਬਹੁਤ ਹੈ, ਕਿਉਂਕਿ ਪਹਿਲਾਂ ਹੀ ਬਹੁਤ ਲੇਟ ਹੋ ਰਹੇ ਹਾਂ, ਕਿਉਂਕਿ 2016 ਕਿੱਥੇ, 2024 ਕਿੱਥੇ। ਸੋ ਇਸ ਤਰ੍ਹਾਂ ਮੇਰੀ ਤਾਂ ਸਰਕਾਰ ਨੂੰ ਅਪੀਲ ਹੈ, ਮੰਗ ਵੀ ਹੈ ਕਿ ਜੋ ਮੁਲਾਜ਼ਮਾਂ ਦੀਆਂ ਬਣਦੀਆਂ ਮੰਗਾਂ ਨੇਗੀਆਂ, ਬਣਦੇ ਬਕਾਏ ਨੇਗੇ, ਉਹ ਦਿੱਤੇ ਜਾਣ, ਕਿਉਂਕਿ ਮੁਲਾਜ਼ਮਾਂ ਨੇ ਚਾਹੇ ਪੂਰਾ ਜ਼ੋਰ ਲਾਇਆ ਮੁਜ਼ਾਹਰੇ ਧਰਨੇ ਕਰਨ ਦਾ, ਸਿਰਫ ਉਹਨਾਂ ਨੂੰ ਦੀਵਾਲੀ ਤੱਕ ਦਾ ਜੋ ਗੌਰਮੈਂਟ ਤੋਹਫਾ ਕਹਿ ਰਹੀ ਹੈ, ਉਹ 4% ਜੋ ਮਹਿੰਗਾਈ ਭੱਤਾ ਮਿਲਿਆ ਹੈ, ਜਦੋਂ ਕਿ ਅਸੀਂ ਸੈਂਟਰ ਨਾਲੋਂ ਅਜੇ ਵੀ 12% ਹੈ ਜੋ ਮਹਿੰਗਾਈ ਭੱਤਾ ਘੱਟ ਲੈ ਰਹੇ ਹਾਂ। ਸੈਂਟਰ ਦਾ 53 ਬਣਦਾ, ਸਾਡਾ ਉਦੋਂ ਘੱਟ ਬਣਦਾ। ਸੋ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਜੇਕਰ ਸਰਕਾਰ ਸਿਰਫ 4% ਡੀਏ ਦੇ ਕੇ ਸਾਰ ਰਹੀ ਹੈ, ਤਾਂ ਆਪਾਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ ਕਿ ਸਰਕਾਰ ਦਾ ਮੁਲਾਜ਼ਮਾਂ ਪ੍ਰਤੀ ਕੋਈ ਵੀ ਵਤੀਰਾ, ਮੰਗਾਂ ਮੰਨਣ ਪ੍ਰਤੀ ਕੋਈ ਸੰਜੀਦਾ ਨਹੀਂ ਹੈ, ਕਿਉਂਕਿ ਹੁਣ ਕੋਈ ਖਾਸ ਕੋਈ ਚੋਣ ਵੀ ਨਹੀਂ ਹੈ ਜਾਂ ਹੁਣ ਅੱਗੇ ਚੋਣਾਂ ਆਉਣਗੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀਆਂ, ਨਗਰ ਨਿਗਮਾਂ ਦੀਆਂ। ਸੋ ਹੁਣ ਦੇਖਦੇ ਹਾਂ ਕਿ ਆਉਣ ਵਾਲਾ ਸਮਾਂ ਸਰਕਾਰ ਮੁਲਾਜ਼ਮਾਂ ਨੂੰ ਆਪਣੀਆਂ ਮੰਗਾਂ ਉਹਨਾਂ ਦੀ ਮੰਨ ਕੇ ਉਹਨਾਂ ਨੂੰ ਕਿੰਨਾ ਆਪਣੇ ਪੱਖ ਵਿੱਚ ਕਰ ਸਕਦੀ ਹੈ, ਕਿਉਂਕਿ ਮੁਲਾਜ਼ਮਾਂ ਦੀ ਜੋ ਵੋਟ ਬੈਂਕ ਹੈ ਕਾਫੀ ਹੈ ਪੰਜਾਬ 'ਚ। ਸੋ ਹੁਣ ਦੇਖਣਾ ਇਹੀ ਹੋਵੇਗਾ ਕਿ ਸਰਕਾਰ ਕਦੋਂ ਆਪਣੇ ਮੁਲਾਜ਼ਮਾਂ ਦੀ ਸਾਰ ਲੈਂਦੀ ਹੈ। ਧੰਨਵਾਦ ਜੀ, ਸ਼ੁਕਰੀਆ।